2010 ਮਾਡਲ, 40,000 ਚੱਲੀ ਹੋਈ, ਇਹਦੇ ਵੀ ਡੈਕ ਨਹੀਂ ਲੱਗਿਆ ਅਜੇ ਵਿੱਚ।
ਲੈ ਵੀ ਆਹ ਵੇਖੋ ਤੁਸੀਂ, ਕੰਪਨੀ ਫਿਟਡ ਜਿਵੇਂ ਆਈ ਆ ਉਦਾਂ ਹੀ ਰੱਖੀ ਹੋਈ ਹੈ, ਜਿਹਨੇ ਵੀ ਰੱਖੀ ਹੋਈ।
ਦੇਖ ਲਓ ਥੋੜਾ ਜਿਹਾ। ਕਾਰ ਦਿਆਂਗੇ 1,35,000 ਰੁਪਏ ਦੀ। 35,000 ਚੱਲੀ ਵੈਗਨਰ ਵੇਖੋ।
ਠੀਕ ਹੈ।
ਸਿਰਫ 35,000 ਚੱਲੀ, ਆ ਕੇ ਖੜੀ ਹੈ ਦਿੱਲੀ ਤੋਂ, 7ਵੇਂ ਮਹੀਨੇ ਦੀ 2011।
ਇਹ ਕੰਪਨੀ ਚ ਆਉਂਦੀ ਉਦਾਂ ਹੀ ਹੈ।
ਕੰਪਨੀ ਚੋਂ ਆਉਂਦੀ ਹੈ ਨਾ ਉਦਾਂ ਹੈ। 35,000 ਚੱਲੀ ਹੈ, ਸਟੀਰੀਓ ਵਿੱਚ ਅਜੇ ਫਿੱਟ ਨਹੀਂ ਹੋਇਆ।
ਬਿਲਕੁਲ।
ਬਾਈ ਜੀ, ਇੱਧਰ scorpio ਦੇਖੋ, 70,000 ਚੱਲੀ ਦੀ ਗਾਰੰਟੀ, ਫਸਟ ਓਨਰ ਦੀ ਗਾਰੰਟੀ, ਪੇਂਟ ਦੀ ਗਾਰੰਟੀ। 2013 ਮਾਡਲ, ਪੰਜਾਬ ਨੰਬਰ ਦੀ, 50,000 ਚੱਲੀ i10।
ਠੀਕ ਹੈ।
ਪਿਓਰ ਪੈਟਰੋਲ, ਪਿਓਰ ਵਿੱਚ ਟੱਚ ਲੱਗੀ ਹੋਈ ਹੈ, ਰਮਿੰਗ ਹੋ ਕੇ ਆਈ ਹੈ। ਸਾਰੀ ਗੱਡੀ ਓਰੀਜਨਲ ਆ। ਕ੍ਰਿਸਟਾ ਲਾਈਟਾਂ ਨਾਲ ਦੀਆਂ ਨੇ। ਬੋਨਟ ਸੀਲਡ ਦੀ ਗਾਰੰਟੀ ਹੈ।
ਠੀਕ ਹੈ।
ਬਾਡੀ ਵੀ ਸੀਲਡ ਦੀ ਗਾਰੰਟੀ ਹੈ। ਟਾਇਰ 80 ਪੈਸੇ ਨੇ। 2018 ਮਾਡਲ ਹੈ, GX Z ਵਾਲੇ ਅਲੋਏ ਲੱਗੇ ਹੋਏ ਨੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗੁਰੂ ਹਰਸਹਾਏ, ਗੋਲੂ ਕਾ ਮੋੜ ਟੱਪ ਕੇ ਨਾ ਸ਼ੋਰੂਮ ਆਉਂਦਾ ਬਾਈ ਜੀ ਕਾਰ ਪੈਣਾ। ਇਹਨੂੰ ਤੁਸੀਂ ਅਕਸਰ ਹੀ ਦੇਖਦੇ ਹੋਗੇ ਫੇਸਬੁੱਕ ਤੇ, YouTube ਤੇ। ਕਾਫੀ ਕਾਰਾਂ ਵਿਖਾਵਾਂਗੇ ਆਪਾਂ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਮਸ਼ਹੂਰ ਆ ਰੇਟਾਂ ਕਰਕੇ, ਗੱਡੀਆਂ ਦਿੰਦੇ ਆ ਵਧੀਆ ਤੇ ਰੇਟ ਦਿੰਦੇ ਆ ਦੂਜਿਆਂ ਨੂੰ ਬਹੁਤ ਹੀ ਰੇਅਰ ਦੇ ਰੇਟ ਦਿੰਦੇ ਆ। ਤੁਹਾਨੂੰ ਆਪਾਂ ਕਾਰਾਂ ਵਿਖਾਵਾਂਗੇ, ਵਧੀਆ ਕਾਰਾਂ ਸਾਹਿਬ ਮੈਂ ਕਹੂੰਗਾ ਜੋ ਤੁਹਾਨੂੰ ਜੋ ਤਾਂ ਆਪਾਂ ਥੋੜਾ ਅੰਦਰੋਂ ਲਿਆ। ਸਟਾਕ ਇਹਨਾਂ ਕੋਲੇ ਬਹੁਤ ਹੁੰਦਾ ਇੱਥੇ। ਆ ਜਾਓ ਫਿਰ, ਨਹੀਂ ਤਾਂ ਹੁਣ ਮੈਂ ਇੱਧਰ ਮੇਰੇ ਮਗਰ ਮਗਰ ਤੁਰਿਆ ਕਰਾਂ। ਕਾਫੀ ਵਧੀਆ ਕਾਰਾਂ ਜਿਵੇਂ ਤੁਸੀਂ ਆਹ ਵੇਖ ਰਹੇ ਹੋਗੇ, ਕਰੇਟਾ ਖੜੀ ਹੋਈ ਆ, i20 ਆ, ਬਲੈਨੋ ਆ, ਡਿਜ਼ਾਇਰ ਸਵਿਫਟ ਆ ਗਈ। ਭਾਵੇਂ ਤਾਂ ਕਿਸੇ ਨੇ ਪੈਸੇ ਲਾਉਣੇ ਥੋੜੇ, ਭਾਵੇਂ ਕਿਸੇ ਨੇ ਪੈਸੇ ਲਾਉਣੇ ਜ਼ਿਆਦਾ, ਇੱਥੇ ਤੁਹਾਨੂੰ ਮਿਲੂਗੀ ਹਰੇਕ ਤਰ੍ਹਾਂ ਦੀ ਕਾਰ ਤੇ ਤੁਹਾਡਾ ਲੋਨ ਵੀ ਇੱਥੇ ਹੀ ਹੋ ਜਾਣਾ। ਤੇ ਹੁਣ ਆ ਜਾਓ ਆਪਾਂ ਜਾ ਕੇ ਬਾਈ ਹਰਜਿੰਦਰ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ ਵੀ ਕੀ ਰੇਟ ਆ, ਲੋਨ ਵਗੈਰਾ ਇੱਥੇ ਹੋ ਜਾਂਦਾ। ਆ ਜਾਓ ਫਿਰ। ਲੈ ਦੋਸਤੋ, ਅੱਜ ਹੁਣ ਕਰਦੇ ਹਾਂ ਬਾਈ ਨਾਲ ਗੱਲਬਾਤ। ਹੋਰ ਹਰਜਿੰਦਰ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਤੇ ਮੈਂ ਕਾਰਾਂ ਵੇਖੀਆਂ ਵੀ ਕਾਰਾਂ ਆਪਣੇ ਉਹਦੇ ਬਹੁਤ ਸਾਫ਼ ਆ ਗੱਡੀਆਂ ਹਨਾ ਵੀ ਆਪਣੇ ਕੋਲ।
ਬਿਲਕੁਲ ਜੀ, 100 ਕਾਰ ਦਾ ਸਟਾਕ ਅੱਜ ਤੁਹਾਨੂੰ ਦਿਖਾਵਾਂਗੇ।
ਠੀਕ ਹੈ।
ਤੇ ਕਾਰਾਂ ਦੀ ਗਾਰੰਟੀ ਵੀ ਦੇਵਾਂਗੇ, ਕਾਰਾਂ ਦੇ ਵਿੱਚ ਕੁਆਲਿਟੀ ਵੀ ਹੋਵੇਗੀ ਤੇ ਇਹ ਨਹੀਂ ਕਿ ਕਵਾਂਗੇ ਕੁਛ ਤੇ ਨਿਕਲੇਗਾ ਕੁਛ।
ਠੀਕ ਹੈ।
ਬਾਈ ਜੀ ਕਾਰ ਬਾਜ਼ਾਰ ਨਾਲ ਤੁਹਾਡੇ ਫਾਲੋਅਰ ਵੀ ਜੁੜੇ ਹੋਏ ਨੇ ਤੇ ਸਾਡੇ ਤਾਂ ਚਲੋ ਜਿਹੜੇ ਹੈਗੇ ਨੇ ਉਹ ਤਾਂ ਹੈਗੇ ਹੀ ਹੈਗੇ ਨੇ। 15 ਸਾਲ ਦਾ ਐਕਸਪੀਰੀਅੰਸ।
ਬਿਲਕੁਲ।
ਤੇ ਜਿਵੇਂ ਕਹਿੰਦੇ ਨੇ ਕੁਆਲਿਟੀ, ਇੱਕ ਇੱਕ ਰੁਪਈਏ ਦਾ ਮੁੱਲ ਉਹ ਮਿਲੇਗਾ ਬਾਈ ਜੀ ਕਾਰ ਬਾਜ਼ਾਰ ਤੋਂ।
ਠੀਕ ਹੈ ਜੀ। ਤੇ ਇੱਕ ਤੁਸੀਂ ਐਂ ਦੱਸੋ ਵੀ ਕਿਸੇ ਨੇ ਆਪਣੇ ਕੋਲ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ ਆਉਣਾ ਹੋਵੇ, ਜਿਹੜੀ ਆਪਣੀ ਲੋਕੇਸ਼ਨ ਆ ਉਹ ਦੱਸ ਦਿਓ ਕਿੱਥੇ ਰਹਿ ਜਾਂਦੀ ਹੈ।
ਲੋਕੇਸ਼ਨ ਹੈ ਜੀ ਮੇਨ ਫਿਰੋਜ਼ਪੁਰ ਟੂ ਫਾਜ਼ਿਲਕਾ ਰੋਡ ਦੇ ਬਿਲਕੁਲ ਵਿਚਕਾਰ ਗੋਲੂ ਕਾ ਮੋੜ।
ਠੀਕ ਹੈ।
ਬਾਰਡਰ ਦੇ ਬਿਲਕੁਲ ਉੱਪਰ ਹੈ। ਇਧਰੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਹੈ, ਅਬੋਹਰ ਵੱਲ ਜਾਂਦੇ ਆ, ਗੰਗਾ ਨਗਰ ਵਾਲਾ ਜਿਹੜਾ ਰੋਡ ਹੈ, ਬਿਲਕੁਲ ਵਿਚਕਾਰ ਹੀ ਕਹਿ ਲੈਂਦੇ ਆ ਗੋਲੂ ਕਾ ਮੋੜ। ਗੁਰੂ ਹਰਸਹਾਇ ਸ਼ਹਿਰ ਹੈ, ਸ਼ਹਿਰ ਤੋਂ ਪਹਿਲਾਂ ਥੋੜਾ ਜਿਹਾ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਲੋਨ ਦਾ ਪ੍ਰੋਸੈਸ ਕਿਵੇਂ, ਲੋਨ ਹੋ ਜਾਂਦਾ ਇੱਥੇ?
ਲੋਨ ਬਿਲਕੁਲ ਜੀ, 90% ਫੰਡਿੰਗ ਹੋਵੇਗੀ। ਜਿਹੜੇ ਬੰਦੇ ਦੀ 50 ਤੋਂ 60 ਹਜ਼ਾਰ ਰੁਪਏ ਫੈਮਿਲੀ ਮੰਥਲੀ ਇਨਕਮ ਹੈ, ਉਸ ਤੇ 90% ਫੰਡਿੰਗ ਹੋਊਗੀ।
ਠੀਕ ਹੈ ਜੀ। ਲੈ ਵੀ ਦੋਸਤੋ, ਆਪਾਂ ਕੱਲੀ ਕੱਲੀ ਜਾਣਕਾਰੀ ਬਾਈ ਤੋਂ ਲੈ ਲਈ ਹੋਈ ਆ। ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਗੱਡੀਆਂ 'ਚ ਘੈਂਟ ਹੋਣਗੀਆਂ ਤਾਂ ਰੇਟ ਵੱਖਰੇ ਹੋਣਗੇ, ਕਿਉਂਕਿ ਰੇਟਾਂ ਦਾ ਇੱਥੇ ਬਹੁਤ ਜ਼ਿਆਦਾ ਫਰਕ ਆ ਆਮ ਸ਼ੋਰੂਮ ਨਾਲੋਂ। ਇੱਥੇ ਆਉਣ ਤੁਹਾਡਾ ਇਹੀ ਫਾਇਦਾ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ।
ਇੱਕ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ, ਸਾਡੇ ਕੋਲ ਇਧਰੋਂ ਸ਼ਾਹਕੋਟ, ਜਲੰਧਰ ਤੋਂ ਕਸਟਮਰ ਆਉਂਦੇ ਆ, ਬਟਾਲਾ ਸਾਈਡ ਤੇ, ਬਿਆਸ ਸਾਈਡ ਤੋਂ ਤੇ ਜਾਂ ਪਟਿਆਲਾ ਸਾਈਡ ਤੋਂ। ਉਹ ਕੀ ਹੁੰਦਾ ਹੈ, ਉਧਰ ਜ਼ਿਆਦਾ ਪੰਜਾਬ ਨੰਬਰ ਕਾਰਾਂ ਵਿਕਦੀਆਂ, ਦਿੱਲੀ ਨੰਬਰ ਕਾਰਾਂ ਬਹੁਤ ਘੱਟ ਵਿਕਦੀਆਂ, ਹੁਣ ਵਿਕਣ ਲੱਗੀਆਂ ਨੇ।
ਠੀਕ ਹੈ।
ਤੇ ਕੀ ਹੁੰਦਾ ਹੈ, ਉੱਥੇ ਕਾਰ ਦੇ ਦਾ ਸਾਡੇ ਕਾਰ ਦੇ ਰੇਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਲੋਕ ਜਿਵੇਂ ਕਹਿੰਦੇ ਨੇ, ਇੱਕ ਅਨਪੜ੍ਹਤਾ ਕਹਿ ਲਓ ਜਾਂ ਅਫਵਾਹ ਕਹਿ ਲਓ, ਵੀ ਅਫਵਾਹ ਫੈਲੀ ਹੁੰਦੀ ਹੈ ਜੀ, ਨੰਬਰ ਕੱਟ ਕੇ ਲੱਗਿਆ ਹੋਇਆ ਜੀ, ਦਿੱਲੀ ਨੰਬਰ ਤੋਂ ਕੱਟ ਕੇ ਲੱਭਿਆ ਜੀ, ਕਾਰ ਗਲਤ ਹੁੰਦੀ ਹੈ।
ਹੂੰ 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 ਬਿਲਕੁਲ।
ਇਦਾਂ ਦਾ ਕੁਝ ਨਹੀਂ ਹੁੰਦਾ ਜੀ। ਦਿੱਲੀ ਦੇ ਵਿੱਚ ਜਦੋਂ ਕਾਰਾਂ ਬੰਦ ਹੁੰਦੀਆਂ ਨੇ, ਉਹ ਕਾਰਾਂ ਅਦਰ ਸਟੇਟ ਕੋਲ ਜਾਂਦੀਆਂ। ਕੇਰਲਾ ਦੇ ਵਿੱਚ ਭਰਮਾਰ ਹੈ, ਜਾਓ ਅੱਜ ਦੀ ਡੇਟ ਦੇ ਵਿੱਚ ਕੇਰਲਾ ਜਿੰਨਾ ਕਾਰ ਖਰੀਦ ਜਾ ਰਹੀ ਹੈ ਦਿੱਲੀ ਤੋਂ, ਕੇਰਲਾ ਦੇ ਵਿੱਚ ਉੱਥੇ 2-2.5 ਲੱਖ ਦੇ ਮਾਰਜਨ ਨਾਲ ਜਾਂਦੀ ਹੈ, ਪਰ ਇੱਥੇ 25-30 ਹਜ਼ਾਰ ਦੇ ਮਾਰਜਨ ਨਾਲ ਅਸੀਂ ਕਾਰ ਵੇਚ ਰਹੇ ਹਾਂ।
ਬਿਲਕੁਲ। ਹੂੰ ਹੂੰ
ਕੋਈ ਜ਼ਿਆਦਾ ਕਮਾਈ ਨਹੀਂ ਕਰ ਰਹੇ, ਲੱਖ ਰੁਪਏ ਕਾਰ ਪਿੱਛੋਂ ਨਹੀਂ ਲੈ ਰਹੇ ਹਾਂ।
ਠੀਕ ਹੈ। ਹੂੰ ਹੂੰ
ਹੁਣ ਦੂਜੇ ਪਾਸੇ ਆ ਜਾਂਦੇ ਹਾਂ ਆਪਾਂ, ਕੀ ਕਹਿੰਦੇ ਆ ਵੀ ਕਹਿ ਦਿੰਦੇ ਆ ਜੀ ਇਹ ਲੱਖ ਲੱਖ ਕਮਾ ਲੈਂਦੇ ਆ, 30-35 ਹਜ਼ਾਰ ਤਾਂ ਗੱਲਾਂ ਹੀ ਨੇ। ਦੇਖੋ, ਇੱਕ ਇਹਦੇ ਵਿੱਚ ਵੀ ਖਾਸੀਅਤ ਹੈਗੀ ਹੈ, ਇੱਕ ਜਿਵੇਂ ਕਹਿੰਦੇ ਨੇ ਸੀਕ੍ਰੇਟ ਹੈ।
ਹੂੰ ਹੂੰ
ਜਿੱਦਾਂ ਹੁਣ ਮੰਨ ਕੇ ਚੱਲੋ ਆਹ ਸਿਆਜ ਹੈ, ਇਹ ਸਿਆਜ ਹੈ ਜੀ 2017 ਮਾਡਲ।
ਹੂੰ ਠੀਕ ਹੈ। ਹੂੰ ਹੂੰ
ਇਹ ਸਾਡੀ ਪਰਚੇਜ ਕੀਤੀ ਹੋਈ ਹੈ ਦਿੱਲੀ ਦੇ ਵਿੱਚੋਂ 17 ਮਾਡਲ 4,75,000 ਰੁਪਏ ਦੀ।
ਠੀਕ ਹੈ।
ਫਸਟ ਓਨਰ ਕਾਰ ਹੈ। ਦਿੱਲੀ ਦੇ ਵਿੱਚੋਂ 17 ਮਾਡਲ 3 ਲੱਖ ਦੀ ਵੀ ਮਿਲਦੀ ਹੈ, 2.5 ਲੱਖ ਦੀ ਵੀ ਮਿਲਦੀ ਹੈ, 3.5 ਲੱਖ ਦੀ ਵੀ ਮਿਲਦੀ ਹੈ, 3.75 ਲੱਖ ਰੁਪਏ ਦੀ ਵੀ ਮਿਲਦੀ ਹੈ।
ਹੂੰ ਹੂੰ ਹੂੰ
ਪਰ ਗੱਲ ਕਰਦੇ ਆਂ ਬਾਜ਼ਾਰ ਨਾਲੋਂ ਕਿੰਨੀ ਮਹਿੰਗੀ ਚੱਕ ਲਈ, ਲੱਖ ਰੁਪਏ ਮਹਿੰਗੀ ਕਾਰ ਚੱਕੀ ਹੈ। ਮੈਨੂੰ ਆਪਦੇ ਕਸਟਮਰ ਦਾ ਫਿਕਰ ਹੈ ਜੀ।
ਹੂੰ
ਮੰਨ ਕੇ ਚੱਲੋ ਸਾਡਾ ਨੈਟਵਰਕ ਅੱਜ ਸਾਡੇ ਕੋਲ 18,000 ਕਸਟਮਰ ਜੁੜਿਆ ਹੋਇਆ ਪਿਛਲੇ 15 ਸਾਲਾਂ ਦੇ ਵਿੱਚ।
ਹੂੰ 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 ਹੂੰ
ਤੇ ਮੁੱਦਾ ਕੀ ਹੈ, ਸਾਨੂੰ ਆਪਦੇ ਗਾਹਕ ਦਾ ਫਿਕਰ ਹੁੰਦਾ। ਅਗਲਾ ਬੰਦਾ ਸਾਨੂੰ ਪੈਸੇ ਦਿੰਦਾ ਤੇ ਅਸੀਂ ਉਹਨਾਂ ਦੇ ਪੈਸਿਆਂ ਦਾ ਮੁੱਲ ਪਾਉਂਦੇ ਆ। ਬੰਦਾ 5 ਸਾਲ ਵੀ ਕਾਰ ਚਲਾਵੇ ਤੇ ਸਾਡੇ ਨਾਲ ਜੁੜਿਆ ਰਹੇਗਾ।
ਹੂੰ
ਕਾਰਾਂ ਦੀ ਗੱਲ ਕਰਦੇ ਆ।
ਹੂੰ ਹੂੰ ਬਿਲਕੁਲ। ਆ ਜਾਓ ਫਿਰ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਜਿਹੜੇ ਵੀਰ ਨੇ ਤੋਹਫਾ ਲੈਣਾ ਨਾ,
ਤੇ ਛੇਤੀ ਛੇਤੀ ਆ ਜਾਓ ਤੇ ਲੈ ਜਾਓ।
ਤੇ ਲੈ ਆਇਓ ਬਸ।
ਹਾਂ,
ਮੁੱਦਾ ਕੀ, ਰਮਿੰਗ ਹੋ ਕੇ ਆਈ, ਤੁਹਾਨੂੰ 13 ਮਾਡਲ ਵਿਖਾਉਂਦੇ ਆ ਅਸੀਂ i10।
ਠੀਕ ਹੈ।
ਉਸ ਤੋਂ ਪਹਿਲਾਂ 35,000 ਚੱਲੀ ਵੈਗਨਰ ਵੇਖੋ,
ਠੀਕ ਹੈ। ਲੈ ਦੋਸਤੋ, ਲੈਸ ਡਰਿਵਨ।
ਸਿਰਫ 35,000 ਚੱਲੀ, ਆ ਕੇ ਖੜੀ ਹੈ ਦਿੱਲੀ ਤੋਂ, 7ਵੇਂ ਮਹੀਨੇ ਦੀ 2011, ਸਿਰਫ 35,000 ਚੱਲੀ, LXI WagonR ਨਵੀਂ ਸ਼ੇਪ ਦੀ, ਕਰਮਾਂ ਵਾਲੀ ਆ ਕੇ ਖੜਦੀ ਪਈ ਹੈ।
ਹੂੰ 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 ਠੀਕ ਹੈ। ਠੀਕ ਹੈ। ਹੂੰ
ਤੇ ਸਟੀਰੀਓ ਅਜੇ ਗੱਡੀ ਦੇ ਵਿੱਚ ਲੱਗਿਆ ਨਹੀਂ, ਸਟੀਰੀਓ ਵਾਲਾ ਆਪਸ਼ਨ ਦਿਖਾਓ ਇਹਨਾਂ ਨੂੰ।
ਹੂੰ ਜਿਵੇਂ ਕੰਪਨੀ ਚ ਆਉਂਦੀ ਉਦਾਂ ਹੀ ਹੈ।
ਅਜੇ ਕੰਪਨੀ ਚੋਂ ਆਉਂਦੀ ਹੈ ਨਾ ਉਦਾਂ ਹੈ, 35,000 ਚੱਲੀ ਹੈ, ਸਟੀਰੀਓ ਵਿੱਚ ਅਜੇ ਫਿੱਟ ਨਹੀਂ ਹੋਇਆ।
ਹੂੰ ਹੂੰ ਬਿਲਕੁਲ।
ਤੇ 35,000 ਚੱਲੀ ਤੇ ਟਾਇਰ ਜਿਵੇਂ ਕਹਿੰਦੇ ਨੇ ਚਾਰੇ ਨਵੇਂ ਲਵਾਤੇ ਆਪਾਂ ਦਿੱਲੀ ਤੋਂ, ਬਿਲਕੁਲ ਸੁੱਕੇ ਟਾਇਰ ਸੀਗੇ, ਕਿਉਂਕਿ ਗੱਡੀ ਜਿਹੜੀ ਖੜੀ ਰਹਿੰਦੀ ਹੈ ਉਹਦੇ ਟਾਇਰ ਸੁੱਕ ਜਾਂਦੇ ਨੇ, ਸੁੱਕੇ ਟਾਇਰ ਸੀ, ਚਾਰੇ ਟਾਇਰ ਬਿੱਲ ਨਾਲ ਦਿਆਂਗੇ, ਨਵੇਂ ਦਿੱਲੀ ਤੋਂ ਲਵਾ ਕੇ ਲਿਆਂਦੇ ਆ।
ਹੂੰ ਠੀਕ ਹੈ। ਹੂੰ
ਫੱਟੀ ਚੈੱਕ ਕਰਾ ਦਿਓ, ਇੱਧਰ ਬੋਰਨਟ ਦੇ ਨਟ ਚੈੱਕ ਕਰ ਲਓ।
ਠੀਕ ਹੈ। ਲੈ ਵੀ ਨਹੀਂ ਉਹਦਾ ਚੈੱਕ ਕਰ ਲਓ ਕਰਾਂ। ਹੂੰ ਇੰਨੀ ਰੀਜਨਲ ਪਈ ਆ, ਤੁਸੀਂ ਐਂ ਚੈੱਕ ਕਰ ਲਓ ਮਾੜੀ।
ਇਹ ਖਰੀਆਂ ਤੇ ਨੈਚੁਰਲ ਕਾਰਾਂ ਬਾਈ ਜੀ ਕਾਰ ਬਾਜ਼ਾਰ ਤੋਂ ਹੀ ਮਿਲਦੀਆਂ ਨੇ।
ਹੂੰ ਹੂੰ
1 ਲੱਖ ਤੇ 65,000 ਦੀ NOC ਨਾਲ ਦਿਆਂਗੇ। 11 ਦੇ 7ਵੇਂ ਮਹੀਨੇ ਦੀ ਕਾਰ ਹੈ, 35,000 ਚੱਲੀ ਹੈ। ਚਾਰੇ ਟਾਇਰ ਆਪਾਂ ਹੁਣ ਨਵੇਂ ਲਵਾਤੇ ਨੇ।
ਠੀਕ ਹੈ।
ਤੇ ਬਾਡੀ ਵੀ ਦੇਖੋ, ਜਿੱਦਾਂ ਪਾਰਟੀ ਕੋਲੋਂ ਲਿੱਤੀ ਹੈ ਉਦਾਂ ਹੀ ਹੈ, ਮਤਲਬ ਇਹ ਨਹੀਂ, ਪਹਿਲੇ ਮਾਲਕ ਦੀ ਬਹੁਤ ਸੰਭਾਲ ਸੀ। ਚਾਰੇ ਟਾਇਰ ਨਵੇਂ, 11 ਮਾਡਲ, 7ਵੇਂ ਮਹੀਨੇ ਦੀ, LXI, stereo ਵਿੱਚ ਨਹੀਂ ਲੱਗਿਆ, ਡੈਸ਼ਬੋਰਡ ਸਾਫ਼ ਪਿਆ ਹੋਇਆ, ਇੰਜਨ ਖੁੱਲੇ ਦੀ, ਹਰੇਕ ਚੀਜ਼ ਦੀ ਮੀਟਰ ਬੈਕ ਦੀ ਗਰੰਟੀ ਹੈ।
ਠੀਕ ਹੈ।
ਤੇ ਜਿਹੜੀ ਕਾਰ ਦਾ ਖੜਾਵਾ ਤੁਹਾਨੂੰ ਦੱਸੀ ਜਾਂਦਾ ਵੀ 35,000 ਹੀ ਚੱਲੀ ਹੋਈ ਹੈ।
ਠੀਕ ਹੈ। ਠੀਕ ਹੈ।
ਅੱਖਾਂ ਬੰਦ ਕਰਕੇ ਆ ਕੇ ਲੈ ਜਾਓ 1,65,000 ਦੀ, ਜਿਹੜੇ ਵੀਰ ਨੇ ਪਿਓਰ ਪੈਟਰੋਲ ਲੈਣੀ ਹੈ ਕਾਰ, ਨਵੀਂ ਸ਼ੇਪ ਦੀ ਪਿਓਰ ਪੈਟਰੋਲ ਵੈਗਨਰ ਲੈਣੀ ਹੈ, 35,000 ਚੱਲੀ, 1,65,000 ਦੀ ਬੁੱਕ ਹੀ ਕਰਾ ਲਓ, ਤੁਹਾਡਾ ਫਾਇਦਾ ਹੈ।
ਬਿਲਕੁਲ। ਵਾਹ।
ਕਿਉਂ ਫਾਇਦਾ ਹੈ? ਕਿਉਂਕਿ ਇੰਨੀਆਂ ਚੱਲੀਆਂ ਕਾਰਾਂ ਤੇ ਇੰਨੀਆਂ ਖਰੀਆਂ ਕਾਰਾਂ ਹਰੇਕ ਬੂਹੇ ਤੇ ਨਹੀਂ ਮਿਲਦੀਆਂ, ਇਸ ਚੀਜ਼ ਦੀ ਗਰੰਟੀ ਹੈ।
ਬਹੁਤ ਘੱਟ ਮਿਲਦੀਆਂ, ਬਿਲਕੁਲ। ਬਿਲਕੁਲ ਬਿਲਕੁਲ।
2013 ਮਾਡਲ, ਪੰਜਾਬ ਨੰਬਰ ਦੀ, 50,000 ਚੱਲੀ i10, ਪਿਓਰ ਪੈਟਰੋਲ, ਪਿਓਰ ਵਿੱਚ ਟੱਚ ਲੱਗੀ ਹੋਈ ਹੈ, ਰਮਿੰਗ ਹੋ ਕੇ ਆਈ ਹੈ।
ਠੀਕ ਹੈ।
ਸਾਰੀ ਗੱਡੀ ਓਰੀਜਨਲ ਹੈ। ਆਪਾਂ ਦੋਨੋਂ ਬੰਪਰ ਪੇਂਟ ਕਰਾਏ ਆ ਹੁਣ, ਸਾਰੀ ਓਰੀਜਨਲ ਹੈ, ਰਮਿੰਗ ਹੋਈ ਹੈ।
ਠੀਕ ਹੈ।
ਆਹ ਦੇਖੋ, ਬਲੂ ਡਰਾਈਵ ਜਿਹੜੀ ਆਈ ਸੀ 2013 ਦੇ ਵਿੱਚ, ਆਹ ਕੱਪ ਵਿੱਚ ਪਏ ਹੋਏ ਨੇ ਇਹਦੇ, ਆਹ ਨਵੇਂ ਲਵਾਉਣ ਲੱਗੇ ਆ ਟਾਇਰਾਂ ਵਾਲੇ ਕੱਪ, ਉਹ ਕੱਪ ਪਏ ਹੋਏ ਨੇ ਵਿੱਚ।
ਠੀਕ ਹੈ। ਹੂੰ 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 ਠੀਕ ਹੈ। ਠੀਕ ਹੈ, ਉਹ ਲੈਣ ਦੇ ਵਿੱਚ, ਠੀਕ ਹੈ। ਇਹ ਕੰਮ ਨਹੀਂ ਹੈਗਾ ਜੀ।
ਐਂਡਰੋਇਡ ਸਿਸਟਮ ਲੱਗਿਆ, ਟੱਚ ਵਾਲਾ ਸਿਸਟਮ ਲੱਗਿਆ ਹੋਇਆ।
ਠੀਕ ਹੈ।
ਮੈਂ ਨਾ ਕਰਮਾਂ ਵਾਲੀ ਇਹ, ਬਸ ਧੁੱਪ ਨਹੀਂ ਹੈ ਕਾਰ। ਆ ਫੰਡਰ ਲਾਈਨਾਂ ਖਰਾਬ ਸੀ, ਫੰਡਰ ਲਾਈਨਾਂ ਨਵੀਆਂ ਲਵਾਤੀਆਂ, ਮੱਟ ਫਲੈਪ ਨਵੇਂ ਲਵਾਤੇ, ਕੱਪ ਜਿਹੜੇ ਹੈਗੇ ਨੇ ਰੰਗ ਫੇਟ ਸੀਗਾ ਤੇ ਕੱਪ ਵੀ ਨਵੇਂ ਲਵਾਤੇ, ਵਿੱਚ ਪਏ ਹੋਏ ਨੇ।
ਠੀਕ ਹੈ।
i10 13 model, Punjab number ਦੀ ਤੇ ਪਿਓਰ ਪੈਟਰੋਲ ਚੱਲੀ ਹੋਈ, ਓਰੀਜਨਲ ਪੈਟਰੋਲ ਤੇ ਚੱਲੀ ਹੋਈ ਕਾਰ 2,25,000 ਦੀ, 13 ਮਾਡਲ, 50,000 ਚੱਲੀ ਹੋਈ।
ਰੇਟ?
ਲਾਈਟਾਂ ਏਜੰਸੀ ਵਾਲੀਆਂ ਹੋਣਗੀਆਂ, ਬੋਰਨਟ ਖੁੱਲਿਆ ਹੋਵੇ, ਇੰਜਨ ਖੁੱਲਿਆ ਹੋਵੇ, ਗੱਡੀ ਫ੍ਰੀ ਲੈ ਜਾਇਆ ਜੇ, ਸ਼ੀਸ਼ਾ ਬਦਲਿਆ ਹੋਵੇ, ਗੱਡੀ ਫ੍ਰੀ ਲੈ ਜਾਇਆ ਜੇ।
ਠੀਕ ਹੈ। ਠੀਕ ਹੈ ਜੀ।
ਤੇ i10 13 model ਦੇ ਵਿੱਚ ਬਾਜ਼ਾਰ ਤੁਸੀਂ ਪਿਓਰ ਪੈਟਰੋਲ ਲੈਣੀ ਹੈ, 2,65,000-70,000 ਤੋਂ ਘੱਟ ਕਾਰ ਨਹੀਂ ਦਿੰਦਾ 50,000 ਚੱਲੀ।
ਲੈ ਵੀ ਦੋਸਤੋ।
ਇੱਥੇ ਗੱਡੀ ਦਿੰਦੇ ਪਏ ਆ 2,20,000 ਰੁਪਏ ਦੀ।
ਠੀਕ ਹੈ। ਹੂੰ
ਤੇ ਮੁੱਦਾ ਕੀ ਹੈ? ਟੋਕਨ ਤੇ ਵਿਕਣੀ ਹੈ ਕਾਰ ਦੇ ਵਿੱਚ ਕੁਆਲਿਟੀ ਦੀ ਜਦੋਂ 2 ਸਾਲ ਦੀ ਗਾਰੰਟੀ ਦਿਆਂਗੇ ਨਾ, ਇੰਜਨ ਗੇਅਰ ਦੀ, ਹਰੇਕ ਚੀਜ਼, ਏਸੀ ਦੀ, ਅਗਲਾ ਬੰਦਾ ਅੱਖਾਂ ਬੰਦ ਕਰਕੇ ਲੈ ਕੇ ਜਾਂਦਾ।
ਹੂੰ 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 ਬਿਲਕੁਲ ਬਿਲਕੁਲ।
ਗੱਲ ਹੀ ਕੁਆਲਿਟੀ ਦੀ ਕਰਦੇ ਆ। ਇੱਧਰ ਸਟੀਲੋ ਖੜੀ ਹੋਈ ਹੈ,
ਠੀਕ ਹੈ।
2010 ਮਾਡਲ, 40,000 ਚੱਲੀ ਹੋਈ, 40,000 ਚੱਲੀ ਹੋਈ, ਇਹਦੇ ਵੀ ਡੈਕ ਨਹੀਂ ਲੱਗਿਆ ਅਜੇ ਵਿੱਚ।
ਲੈ ਜੋ ਲੈਸਟਰ ਨੂੰ ਕੱਢ ਮਾਰੀਏ। ਲੈ ਵੀ ਆਹ ਵੇਖੋ ਤੁਸੀਂ, ਕੰਪਨੀ ਫਿਟਡ ਜਿਵੇਂ ਆਈ ਆ ਉਦਾਂ ਹੀ ਰੱਖੀ ਹੋਈ ਹੈ, ਜਿਹਨੇ ਵੀ ਰੱਖੀ ਹੋਈ।
ਇੰਟੀਰੀਅਰ ਦੇਖ ਲਓ ਥੋੜਾ ਜਿਹਾ, ਲੈ ਕੇ ਹੀ ਥੋੜੀਆਂ ਥੋੜੀਆਂ ਚੱਲੀਆਂ ਆਂਦੇ ਆ।
ਇੰਟੀਰੀਅਰ ਯਾਰ ਐਂ ਪਿਆ ਜਮਾ।
ਹੁਣ ਕਈ ਲੋਕ ਇਹਦੇ ਨਾਲ ਵੀ ਕੰਪੈਰੀਜ਼ਨ ਕਰਨਗੇ, ਵੀ ਕਹਿਣਗੇ ਜੀ ਉੱਥੇ 80,000 ਦੀ ਮਿਲ ਜਾਂਦੀ।
ਬਿਲਕੁਲ।
ਵੀਰਿਓ, 80,000 ਦੀ ਚੱਲੀ ਮਿਲਦੀ ਹੈ ਜੀ 2 ਲੱਖ, ਇਹ ਚੱਲੀ 40,000।
ਕਿੰਨਾ ਫਰਕ ਵੇਖੋ ਤੁਸੀਂ।
ਇਹ ਕਾਰ ਦਿਆਂਗੇ 1,35,000 ਰੁਪਏ ਦੀ। 10 ਮਾਡਲ ਹੈ, NOC ਅਸੀਂ ਆਪਦੇ ਨਾਮ ਦੀ ਕਢਾ ਲਈ ਹੋਈ ਹੈ।
ਠੀਕ ਆ। ਠੀਕ ਆ।
ਪਿਓਰ ਪੈਟਰੋਲ ਹੈ, LXI ਹੈ, ਪੇਂਟ ਦੀ ਗਾਰੰਟੀ ਹੈ, ਬੰਪਰ ਪੇਂਟ ਨੇ ਉਹ ਵੀ ਪੁਰਾਣੇ।
ਠੀਕ ਆ।
ਹਾਜ਼ਰ ਕੁਛ ਨਹੀਂ, ਹਾਜ਼ਰ ਇਹ ਰਮਿੰਗ ਹੋਣ ਲੱਗੀ ਹੈ ਮੈਡਮ। ਤੇ ਟਾਇਰਾਂ, ਜਿਹੜੇ ਟਾਇਰ ਵੀ ਦੋ ਨਾਲ ਦੇ ਨੇ, ਦੋ ਸੁੱਕੇ ਸੀਗੇ, ਚੇਂਜ ਕਰਾਏ ਨੇ।
ਠੀਕ ਹੈ।
ਪਿੱਛੋਂ ਅਗਲੀ ਇਹ ਨਵੀਂ ਸ਼ੇਪ ਦੀ ਸਟੀਲੋ ਏ, ਪਿੱਛੋਂ ਦਿਖਾਓ ਇਹਨਾਂ ਨੂੰ।
ਦੇਖੋ ਸਾਰਾ ਓਵਰਆਲ ਚੈੱਕ ਕਰੋ।
ਜਿਨ ਸਟੀਲੋ LXI। ਇਹ ਵੀਰ ਜਿਹੜਾ ਲੈ ਗਿਆ ਨਾ ਪਿਓਰ ਪੈਟਰੋਲ, ਯਾਦ ਕਰੂਗਾ।
ਯਾਦ ਕਰੂਗਾ ਬੰਦਾ,
ਮਿਡਲ ਕਲਾਸ ਫੈਮਿਲੀ ਦੇ ਵਿੱਚ ਆਪਾਂ 200-400 ਕਿਲੋਮੀਟਰ ਮਹੀਨੇ ਦੀ ਚਲਾਣੀ ਹੈ ਪੈਟਰੋਲ ਦੇ, ਜਦੋਂ ਮਰਜ਼ੀ ਸੈਲਫ ਮਾਰੋ ਘੜਾਚ ਸਟਾਰਟ ਹੋਊਗੀ।
ਬਿਲਕੁਲ।
ਤੇ ਨੰਬਰ 2, ਮਕੈਨੀਕਲ ਸਸਪੈਂਸ਼ਨ ਕੰਮ ਬਿਲਕੁਲ ਜ਼ੀਰੋ ਹੈ, ਇਸ ਚੀਜ਼ ਦੀ ਗਾਰੰਟੀ ਹੈ, ਕੋਈ ਕੰਮ ਨਿਕਲਦਾ ਹੀ ਨਹੀਂ।
ਲਓ ਠੀਕ ਹੈ।
ਟਾਇਰ ਘਸਾਓ, ਟਾਇਰ ਪਵਾਓ ਤੇ ਆਪਣੇ 10,000 ਕਿਲੋਮੀਟਰ ਚਲਾ ਕੇ ਸਰਵਿਸ ਕਰਾਈ ਜੋ।
ਲੈ ਵੀ ਆਹ ਆਪਾਂ ਤੋਹਫਾ ਪੀਸ ਲੈ ਕੇ ਆ ਗਏ। ਪਹਿਲਾਂ ਨੰਬਰ ਤੁਸੀਂ ਚੈੱਕ ਕਰ ਲਓ ਤੇ ਗੱਡੀ ਤੁਹਾਨੂੰ ਦੱਸ ਦੇਣਾ ਨੋਵਾ ਕ੍ਰਿਸਟਾ ਤੇ ਬਾਕੀ ਦੀ ਜਾਣਕਾਰੀ ਆਪਾਂ ਨੂੰ ਦੇਊਗਾ ਹਰਜਿੰਦਰ ਬਾਈ। ਦੱਸਿਓ ਬਾਈ।
ਕ੍ਰਿਸਟਾ ਲਾਈਟਾਂ ਨਾਲ ਦੀਆਂ ਨੇ, ਬੋਨਟ ਸੀਲਡ ਦੀ ਗਾਰੰਟੀ ਹੈ, ਬਾਡੀ ਵੀ ਸੀਲਡ ਦੀ ਗਾਰੰਟੀ ਹੈ, ਟਾਇਰ 80 ਪੈਸੇ ਨੇ, 2018 ਮਾਡਲ ਹੈ, GX Z ਵਾਲੇ ਅਲੋਏ ਲੱਗੇ ਹੋਏ ਨੇ, ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ, 10,75,000 ਦੀ 18 ਮਾਡਲ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਇੰਟੀਰੀਅਰ ਦੇਖ ਲਓ
ਦੋਸਤੋ, ਤੁਸੀਂ ਮਾਡਲ ਸੁਣ ਲਓ ਤੇ ਰੇਟ ਸੁਣ ਲਓ, ਇਹ ਤਾਂ ਐ ਨਿਕਲਣਗੇ।
10,75,000 ਦੀ, 13 ਤੋਂ 14 ਲੱਖ ਤੋਂ ਘੱਟ ਕਾਰ ਨਹੀਂ ਦਿੰਦਾ ਕੋਈ। ਵਾਈਟ ਕਲਰ ਕਮਰਸ਼ੀਅਲ ਵਾਲਿਆਂ ਨੂੰ ਤਾਂ ਹਰ ਕੋਈ ਅੱਜ ਕੱਲ੍ਹ ਹੱਥ ਪਾਉਣ ਨੂੰ ਬੈਠਾ।
ਬਿਲਕੁਲ ਬਿਲਕੁਲ।
ਅਗਲਾ ਕਹਿੰਦਾ ਯਾਰ ਕਮਰਸ਼ੀਅਲ ਚਲਾਣੀ ਇਹਨਾਂ ਨੂੰ, ਬਣਾ ਲਓ ਜਿੰਨੇ ਬਣਾਏ ਜਾਂਦੇ ਨੇ।
ਬਿਲਕੁਲ।
50,000 ਦੇ ਮਾਰਜਨ ਨਾਲ ਕਾਰ ਦੇਣੀ ਹੈ। 2018 ਮਾਡਲ, GXZ ਵਾਲੇ ਅਲੋਏ ਪਾਏ ਹੋਏ ਨੇ, bonnet sealed, engine sealed, engine ਖੁੱਲੇ ਦੀ ਗਾਰੰਟੀ, ਚੱਲੀ ਓਰੀਜਨਲ ਲੱਖ ਤੋਂ 1.5 ਲੱਖ ਹੈਗੀ ਹੈ, ਲੱਗੀ ਵੱਜੀ ਐਕਸੀਡੈਂਟ ਦੀ ਗਾਰੰਟੀ ਹੈ।
ਠੀਕ ਹੈ।
ਤੇ ਬਾਈ ਜੀ ਕੱਚ ਕੁੱਚ ਸਭ ਕੁਝ ਨਾਲ ਦਾ ਹੈ, ਟਾਇਰ 80 ਪੈਸੇ ਨੇ, ਤੁਸੀਂ ਕੁਛ ਨਹੀਂ ਕਰਾਣਾ, ਸ਼ੀਟ ਕਵਰ ਨਵੇਂ ਨੇ, ਡੈਸ਼ਬੋਰਡ ਸਾਫ਼ ਹੈ, ਏਅਰ ਬੈਗ ਅੱਗੇ ਦੋਨੋਂ ਹੈਗੇ ਆ।
ਠੀਕ ਹੈ। ਠੀਕ ਹੈ।
ਮਤਲਬ ਇਹ ਹੈ ਕਿ ਕੁਛ ਨਾ ਕਰਾਓ, ਬਸ ਤੇਲ ਪਾਓ ਤੇ ਚਲਾਓ।
ਤੇਲ ਪਾਓ ਤੇ ਚਲਾਓ ਬਸ।
10 ਲੱਖ ਦਾ ਲੋਨ ਵੀ ਕਰਾ ਦਾਂਗੇ ਇਸ ਕਾਰ ਦੇ ਉੱਪਰ ਤੁਹਾਨੂੰ।
ਲੈ ਵੀ ਹੋਰ ਦੱਸੋ ਕੀ ਭਾਲਦੇ ਹੋ?
scorpio ਖੜੀ ਹੈ, ਬੜੇ ਲੋਕ scorpio ਠੱਲੀ ਬੈਠੇ ਆ 7 7.5 7 ਲੱਖ ਰੁਪਏ ਦੀਆਂ। ਬਾਈ ਜੀ ਇੱਧਰ scorpio ਦੇਖੋ, 70,000 ਚੱਲੀ ਦੀ ਗਾਰੰਟੀ, ਫਸਟ ਓਨਰ ਦੀ ਗਾਰੰਟੀ, ਪੇਂਟ ਦੀ ਗਾਰੰਟੀ, ਪਲਾਸਟਿਕ ਦੇ ਦੋ ਫੱਟੇ ਪੇਂਟ ਕਰਾਏ ਆ, ਹੋਰ ਮਾੜੇ ਮੋਟੇ ਬੰਪਰਾਂ ਦੇ ਸਕ੍ਰੈਚ ਹੀ ਚੁਕਾਏ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਇੰਟੀਰੀਅਰ ਦਿਖਾ ਦਿੰਨੇ ਆ, ਕੰਪਨੀ ਅਲੋਏ ਵੀਲ ਦੇ ਨਾਲ ਉਤਾਰ ਕੇ ਤੇ ਟਾਇਰ ਲੱਗੇ ਹੋਏ ਨੇ ਐਕਸਟਰਾ ਅਲੋਏ ਦੇ ਨਾਲ।
ਠੀਕ ਹੈ।
ਇੰਟੀਰੀਅਰ ਦੇਖ ਲਓ, ਕੋਈ ਸ਼ੋਸ਼ੇਬਾਜ਼ੀ ਨਹੀਂ ਕਿਸੇ ਤਰ੍ਹਾਂ ਦੀ ਵੀ ਹੈਗੀ।
ਇੰਟੀਰੀਅਰ ਤੁਸੀਂ ਵੇਖੋ।
70,000 ਪਹਿਲਾਂ ਰਿਕਾਰਡ ਕਢਾਓ, ਫਿਰ ਪੈਸੇ ਦਿਓ।
ਠੀਕ ਹੈ।
2016 ਮਾਡਲ, 16 ਦੇ ਲਾਸਟ ਦੀ, 17 ਹੀ ਸਮਝੋ, ਲਾਈਟਾਂ ਨਾਲ ਦੀਆਂ, 70,000 ਚੱਲੀ ਦੀ ਗਾਰੰਟੀ, ਫਸਟ ਓਨਰ, ਪੇਂਟ ਦੀ ਗਾਰੰਟੀ।
ਹਾਂ, ਰੇਟ ਫਿਰ?
ਕਾਰ ਦਿਆਂਗੇ 10 ਲੱਖ ਰੁਪਏ ਦੀ ਨੰਬਰ ਲਵਾ ਕੇ।
ਠੀਕ ਹੈ।
ਮੰਡੀਆਂ 'ਚ ਚਲੇ ਜਾਇਆ ਜੇ, 11.25 ਲੱਖ ਤੋਂ ਘੱਟ ਕਾਰ ਨਹੀਂ ਦਿੰਦੇ ਇਹਦੇ ਨਾਲ ਦੀ।
ਹੂੰ ਹੂੰ
50, 60, 70 ਹਜ਼ਾਰ ਚੱਲੀ, 11 ਲੱਖ 60 65 ਹਜ਼ਾਰ ਤੋਂ ਘੱਟ ਕਾਰ ਨਹੀਂ ਮਿਲਦੀ। ਫਸਟ ਓਨਰ ਦੀ, 50 60 ਹਜ਼ਾਰ ਚੱਲੀ, ਮੰਡੀ 'ਚ ਟਰਾਈ ਕਰ ਲਿਆ ਜੀ। ਚਲੋ ਮੀਟਰ ਵੀ ਘੁੰਮੇ ਹੁੰਦੇ ਨੇ, ਪਰ ਮੀਟਰ ਦੀ ਵੀ ਗਰੰਟੀ ਹੈ।
ਬਿਲਕੁਲ। ਬਿਲਕੁਲ ਠੀਕ ਹੈ। ਲੈ ਵੀ ਦੋਸਤੋ।
ਬਾਈ ਜੀ, 70,000 ਚੱਲੀ ਦਾ ਮਤਲਬ 70,000 ਚੱਲੀ ਹੋਵੇਗੀ, ਇਸ ਚੀਜ਼ ਦੀ ਗਰੰਟੀ ਹੈ, ਪੇਂਟ ਦੀ ਗਰੰਟੀ ਹੈ।
ਠੀਕ ਹੈ।
10 ਲੱਖ ਰੁਪਏ ਦੀ ਨੰਬਰ ਲਵਾ ਕੇ ਬਾਜ਼ਾਰ ਦੇ ਵਿੱਚ 11.5 ਲੱਖ ਦੀ ਮਿਲਦੀ ਹੈ।
ਠੀਕ ਹੈ।
ਤੇ ਗੱਡੀ ਚਲਾ ਕੇ ਵੇਖ ਲਿਆ ਜੇ, ਬਾਕੀ ਗੱਲਾਂ ਆਪਾਂ ਬਾਅਦ ਚ ਕਰ ਲਾਂਗੇ। ਇੱਕ ਵਾਰ ਟੈਸਟ ਡਰਾਈਵ ਕਰੋਗੇ ਨਾ, ਤੇ ਇਹ ਜਿਹੜੇ ਅਲੋਏ ਲੱਗੇ ਹੋਏ ਨੇ, ਇਹ ਬੇਸ ਵੀ ਨਾਲ ਦੇ ਅਲੋਏ ਵਾਲੀ ਬਣਾਈ ਹੋਈ, ਜਿਹੜੇ ਏਜੰਸੀ ਵੱਲੋਂ ਅਲੋਏ ਆਉਂਦੇ ਆ ਨਾ, ਟਾਇਰ ਨਹੀਂ ਬਾਹਰ ਨਿਕਲੇ ਹੁੰਦੇ, ਤੇ ਜਿਵੇਂ ਕਹਿੰਦੇ ਨੇ ਚਾਲ ਤੇ ਐਵਰੇਜ ਬਣਦੇ ਆ ਜਿਹੜੇ ਅਲੋਏ ਦੇ ਨਾਲ, ਇਹ ਉਹੀ ਅਲੋਏ ਵੀ ਹੈਗੇ ਨੇ, ਸਮਝ ਲਓ ਵੀ ਉਹੀ ਹੈ ਕਿੰਗਰੀਆਂ ਵਾਲੇ ਅਲੋਏ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ ਜੀ।
ਪਿੱਛੋਂ ਲੁੱਕ ਦਿਖਾਓ ਗੱਡੀ ਦੀ ਮਾੜੀ ਜੀ ਇਹਨਾਂ ਨੂੰ, ਮਤਲਬ ਇਹ ਹੈ ਕਿ ਸਮਝ ਆਊਗੀ ਤੁਹਾਨੂੰ ਵੀ ਕਾਰ ਦੇ ਵਿੱਚ ਕੀ ਕੁਆਲਿਟੀ ਹੈ।
ਹੂੰ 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 ਬਹੁਤ ਸਾਫ਼ ਹੈ ਜੀ ਗੱਡੀ ਤਾਂ। ਠੀਕ ਹੈ ਦੋਸਤੋ।
ਲੋਨ ਕਰਾਣਾ ਹੈ, 8 ਤੋਂ 9 ਲੱਖ ਰੁਪਏ ਦਾ ਲੋਨ ਹੋ ਜਾਊਗਾ ਇਸ ਤੇ।
ਠੀਕ ਹੈ। ਲੈ ਦੋਸਤੋ, ਰੇਟ ਵੀ ਦੱਸਤਾ ਤੇ ਲੋਨ ਵੀ ਹੋ ਜਾਣਾ।
ਤੇ ਆ ਜਾਓ ਬਿਲਕੁਲ।
ਆ ਜਾਓ ਤੇ ਲੈ ਜਾਓ, ਸਿੰਗਲ ਪੀਸ ਹੀ ਖੜਾ ਹੋਇਆ ਇਦਾਂ ਦਾ।
ਇੱਧਰ 17 ਮਾਡਲ i20 ਖੜੀ ਹੋਈ ਹੈ, ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ। ਅੱਗਿਓਂ ਲੁੱਕ ਵਿਖਾ ਦਿਓ ਥੋੜੀ ਜੀ, ਲੁੱਕ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਕਿ ਕਾਰ ਦੇ ਵਿੱਚ ਕੀ ਕੁਆਲਿਟੀ। ਪੇਂਟ ਦੀ ਗਾਰੰਟੀ ਹੈ, ਫੱਟੇ ਪੇਂਟ ਨੇ ਇੱਕ ਦੋ, ਉਹ ਵੀ ਇੱਕ ਸਾਈਡ ਤੋਂ, ਤੇ ਬੰਪਰ ਪੇਂਟ ਨੇ।
ਆ ਬਈ ਇਹਦਾ ਨੰਬਰ ਨਾਲ ਹੀ ਦੇ ਦੇਣਾ।
ਹਾਂ, 20 25 ਨੰਬਰ ਨਾਲ ਹੀ ਮਿਲੇਗਾ, ਕੰਪਨੀ ਅਲੋਏ ਵੀਲ, ਤੇ ਜਿਵੇਂ ਕਹਿੰਦੇ ਨੇ ਪੁਸ਼ ਬਟਨ ਸਟਾਰਟ ਆਂਦੀ ਹੈ ਕਾਰ, ਦੇਖ ਲਓ।
ਲੈ ਬਈ, ਠੀਕ ਹੈ। ਠੀਕ ਹੈ। ਪੁਸ਼ ਬਟਨ ਸਟਾਰਟ ਆ ਤੇ ਤੁਸੀਂ ਚੈੱਕ ਕਰ ਲਓ ਇੰਟੀਰੀਅਰ। ਇੰਟੀਰੀਅਰ ਵੇਖੋ ਯਾਰ, ਨੀਟ ਐਂਡ ਕਲੀਨ।
ਡੀਜ਼ਲ ਹੈ, ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ, ਬਾਡੀ ਦੇ ਫੱਟੇ ਪੇਂਟ, ਦੋ ਬੰਪਰ ਪੇਂਟ ਨੇ, ਕੋਈ ਸੀਲ ਨਹੀਂ ਫਟੀ ਹੋਈ, ਬੋਰਨਟ ਚੱਕ ਕੇ ਬੋਰਨਟ ਨਾਲ ਦਾ, ਹਰੇਕ ਚੀਜ਼ ਨਾਲ ਦੀ।
ਠੀਕ ਹੈ। ਠੀਕ ਹੈ।
ਕਾਰ ਖੜੀ ਹੈ ਬਾਈ ਜੀ ਕਾਰ ਬਾਜ਼ਾਰ ਤੇ, ਲੈ ਜਾਓ 5,75,000 ਦੀ, 5 ਲੱਖ ਤੱਕ ਲੋਨ ਹੋ ਜਾਏਗਾ।
ਲੈ ਬਈ।
17 ਮਾਡਲ ਹੈ, ਸੈਕਿੰਡ ਓਨਰ ਹੈ, ਅੱਖਾਂ ਬੰਦ ਕਰਕੇ ਲੈ ਜਾਓ ਬਸ, ਕੋਈ ਸੋਚ ਵਿਚਾਰ ਕਰਨ ਦੀ ਲੋੜ ਨਹੀਂ।
ਲੈ ਵੀ ਆ ਜਾਓ ਤੇ ਲੈ ਬਸ, ਸਹੀ ਗੱਲ।
ਇੱਧਰ ਹੋਰ ਇੱਕ ਆ ਗਈ ਬਲੈਰੋ।
ਬਲੈਰੋ।
ਹੁਣ ਓਰੀਜਨਲ ਪੇਂਟ ਦੀ ਬਲੈਰੋ ਅਸੀਂ ਇੱਕ ਲੈ ਕੇ ਆ ਗਏ ਆ, ਅੱਗੋਂ ਪਿੱਛੋਂ ਸਭ ਪਾਸੋਂ ਦਿਖਾਉਂਦੇ ਆ। 2018 ਮਾਡਲ ਹੈ, ZLX ਹੈ,
ਲੈ ਵੀ ZLXI।
ZLX top ਵਾਲਾ ਮਾਡਲ ਹੈ, ਕੋਈ ਸ਼ੋਸ਼ੇਬਾਜ਼ੀ ਕਰਾਉਣ ਦੀ ਲੋੜ ਨਹੀਂ।
ਆਹੋ, ਤੁਸੀਂ ਇੰਟੀਰੀਅਰ ਚੈੱਕ ਕਰੋ ਕਰਾਂ।
ਬਹੁਤ ਹੀ ਪਿਆਰਾ ਇੰਟੀਰੀਅਰ ਹੈ।
ਹੂੰ
ਜਿਹੜੇ ਵੀਰ ਬਲੈਰੋ ਦੇ ਸ਼ੌਕੀਨ ਨੇ, 5,50,000 ਦੀ ਬਲੈਰੋ ਲੈ ਜਾਓ, 18 ਮਾਡਲ, ਫਸਟ ਓਨਰ।
ਹੂੰ
ਹਰਿਆਣੇ ਵਾਲਿਆਂ ਵਾਸਤੇ ਇਹ 5,50,000 ਦੇ ਵਿੱਚ ਨਾਂ ਹੀ ਕਰਾ ਦਾਂਗੇ, ਤੇ ਅਦਰ ਸਟੇਟ ਵਾਲਿਆਂ ਵਾਸਤੇ ਨੰਬਰ ਦੇ ਪੈਸੇ ਵੱਖਰੇ ਲੱਗਣਗੇ, NOC ਕੱਢਾਂਗੇ।
ਹੂੰ ਠੀਕ ਹੈ।
NOC ਦਾ ਖਰਚਾ ਸਾਡਾ, ਬੀਮੇ ਦਾ ਖਰਚਾ ਸਾਡਾ, ਬਾਕੀ ਜਿਹੜੇ ਹੈਗੇ ਨੇ ਨੰਬਰ ਨੰਬਰ ਦੇ ਖਰਚੇ ਤੁਹਾਡੇ।
ਠੀਕ ਹੈ। ਠੀਕ ਹੈ।
ਹਰਿਆਣਾ ਨੰਬਰ ਹੈ ਤੇ ਹਰਿਆਣੇ ਵਾਲੇ ਵੀਰ ਲੈਣਾ ਚਾਹੁੰਦੇ ਨੇ ਤੇ ਇੰਨੇ ਕੁ ਪੈਸਿਆਂ ਦੇ ਵਿੱਚ ਹੀ 5.5 ਲੱਖ ਦੇ ਵਿੱਚ ਤੁਹਾਨੂੰ ਹਰਿਆਣੇ 'ਚ ਨਾਮ ਕਰਾ ਦਾਂਗੇ।
ਠੀਕ ਹੈ ਜੀ।